ਆ ਦੇਖੋ, ਇਹ ਸੀਕੇ ਦਾ ਸਿਰਮ ਹੈ।
ਹਾਂਜੀ।
ਐਮ ਆਰ ਪੀ ਤੁਹਾਨੂੰ ਆ ਦੇਖੋ, ਦੋ ਸੌ ਦਸ ਰੁਪਏ ਐਮ ਆਰ ਪੀ ਹੈ, ਤੇਈ ਚ ਬਣਿਆ, ਛੱਬੀ ਤੱਕ ਵੈਲਿਡ ਹੈ।
ਹਾਂਜੀ।
ਤੀਹ ਰੁਪਏ ਦਾ ਪੈਣਾ।
ਸਿਰਫ?
ਸਿਰਫ ਤੀਹ ਰੁਪਏ ਦਾ।
ਆਹ ਦੇਖ ਲਓ ਬਾਈ।
ਆ ਟ੍ਰਿਮਰ ਪਏ ਢੇਰ ਲੱਗੇ ਆ, ਨਾਲ ਦੀ ਦੁਕਾਨ 'ਚ ਵੀ ਪਏ ਆ।
ਓਕੇ।
ਕਿਉਂਕਿ ਸ਼ਾਮੀ ਬਣਾ ਰਹੇ।
ਇਹ ਕਿੰਨੇ ਦਾ ਵਾ?
ਕਿਹੜਾ? ਸਾਢੇ ਚਾਰ ਸੌ ਰੁਪਏ।
ਓਕੇ, ਨਾਲੇ ਨਹੀਂ ਤਾਂ ਬਹੁਤ ਮਹਿੰਗਾ ਨਾ।
ਹਜ਼ਾਰ ਰੁਪਏ ਦਾ ਪੀਸ ਲੈਣੇ ਹੋ ਤੁਸੀਂ, ਫੁੱਲ ਫੁੱਲ ਡਿਸਕਾਊਂਟ ਹੋਏਗਾ ਸਾਡੇ ਕੋਲ। ਦੇਖੋ।
ਡਰਾਇਰ ਨੇ ਇਹ?
ਹਾਂ, ਕਿੰਨੇ ਦੀ ਪੈਣੀ ਹੈ ਤੁਹਾਨੂੰ? ਤਿੰਨ ਸੌ ਰੁਪਏ ਦੀ।
ਸਿਰਫ?
ਸਿਰਫ ਤਿੰਨ ਸੌ ਰੁਪਏ ਦੀ। ਤੁਸੀਂ ਆਪ ਦੱਸੋ, ਬਾਜ਼ਾਰ ਛੇ ਸੱਤ ਸੌ ਰੁਪਏ ਦਾ ਪੀਸ ਲੈਣੇ ਹੋ। ਆਹ ਦੇਖੋ, ਆ ਲਿਪਸਟਿਕ ਹੈ ਜੀ ਸਿਲਵੀ ਦੀ।
ਹਾਂਜੀ।
ਹਨਾ, ਇਹ ਸਟੈਂਡ ਬਣ ਜਾਂਦਾ ਏਦਾਂ।
ਓਕੇ ਵੀਰੇ, ਹਾਂਜੀ।
ਸਟੈਂਡ ਬਣ ਗਿਆ।
ਹਾਂਜੀ।
ਤੁਸੀਂ ਆਪਣੇ ਕਾਊਂਟਰ ਦੇ ਉੱਤੇ ਅੱਧਾ ਸਟੈਂਡ ਰੱਖ ਦੇਣਾ।
ਓਕੇ।
ਡੇਢ ਸੌ ਰੁਪਏ, ਇੱਕ ਸੌ ਪਚੱਤਰ ਰੁਪਏ ਐਮ ਆਰ ਪੀ ਪਰ ਪੀਸ ਤੇ ਹੈ।
ਓਕੇ।
ਕਿੰਨੇ ਦਾ ਪੈਣਾ? ਪੰਜਾਹ ਰੁਪਏ।
ਪੰਜਾਹ ਰੁਪਏ ਦਾ?
ਪੰਜਾਹ ਰੁਪਏ ਦਾ ਪੀਸ ਹੈ, ਨੋਨ ਟ੍ਰਾਂਸਫਰ।
ਓਕੇ ਵੀਰੇ।
ਡੇਢ ਸੌ ਰੁਪਏ ਸੇਲ ਕਰ ਦਿਓ।
ਠੀਕ ਆ ਭਰਾ।
ਆਹ ਦੇਖੋ, ਇਹ ਨੇਲ ਪੇਂਟਾਂ ਨੇ, ਅਠਾਰਾਂ ਪੀਸ ਦਾ ਬਾਕਸ ਹੈ ਇੱਕ ਸੌ ਵੀਹ ਰੁਪਏ ਦਾ।
ਹੂੰ ਠੀਕ ਆ ਵੀਰੇ।
ਠੀਕ ਹੈ ਜੀ। ਆਹ ਦੇਖੋ, ਆਹ ਸ਼ਗਨਾਂ ਵਾਲੀਆਂ ਥਾਲੀਆਂ ਆ ਗਈਆਂ। ਆਹ ਕਰਵਾ ਆ ਗਿਆ ਹਨਾ।
ਹਾਂਜੀ। ਹਾਂਜੀ।
ਨੱਬੇ ਨੱਬੇ ਰੁਪਏ ਥਾਲੀ ਹੈ। ਇਹ ਸੈੱਟ ਪੂਰਾ ਭਾਜੀ, ਪਲੇਟ ਵੀ, ਛਾਨਣੀ ਵੀ ਤੇ ਗੜਵੀ ਵੀ।
ਨੱਬੇ ਰੁਪਏ ਚ?
ਨੱਬੇ ਰੁਪਏ ਤਿੰਨ ਪੀਸ।
ਓਕੇ ਵੀਰੇ।
ਦੇ ਹੀ ਨਹੀਂ ਸਕਦਾ ਕੋਈ ਭਾਜੀ।
ਹਾਂ, ਇਹ ਤਾਂ ਹੈ।
ਇਹ ਕੱਲੀ ਗੜਵੀ ਲੈਣ ਜਾਂਦੇ ਆ ਨਾ, ਸੌ ਰੁਪਏ ਦੀ ਮਿਲਦੀ ਹੈ।
ਓਕੇ ਵੀਰੇ।
ਇਹ ਕੱਲੀ ਪਲੇਟ ਲੈਣ ਜਾਂਦੇ ਆ ਨਾ ਸ਼ਗਨ ਲਈ, ਡੇਢ ਸੌ ਰੁਪਏ ਦੀ ਮਿਲਦੀ ਹੈ। ਤੁਹਾਨੂੰ ਨੱਬੇ ਰੁਪਏ ਦਾ ਪੂਰਾ ਸੈੱਟ।
ਠੀਕ ਆ ਵੀਰੇ।
ਚੱਕੋ।